ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਕਿਰਤ ਤੋਂ ਭਾਵ ਸਰੀਰਕ ਅਤੇ ਮਾਨਸਿਕ ਮਿਹਨਤ ਕਰਦੇ ਹੋਏ ਆਪਣੀਆਂ ਲੋੜਾਂ ਦੀ ਪੂਰਤੀ ਕਰਨੀ। ਲੋੜਾਂ ਦੀ ਪੂਰਤੀ ਲਈ ਮਨੁੱਖ ਕਈ ਤਰ੍ਹਾਂ ਦੇ ਪਾਪੜ ਵੇਲਦਾ ਹੈ। ਧਰਮ ਗ੍ਰੰਥਾਂ ਵਿੱਚ ਮਿਹਨਤ ਅਤੇ ਇਮਾਨਦਾਰੀ ਨਾਲ ਕੀਤੀ ਗਈ ਦਸਾਂ ਨਹੁੰਆਂ ਦੀ ਕਮਾਈ ਨੂੰ ਹੀ ਸੱਚੀ ਕਿਰਤ ਕਿਹਾ ਗਿਆ ਹੈ। ਅਜਿਹੀ ਕਿਰਤ ਨਾਲ ਕਮਾਈ ਰੋਜੀ ਰੋਟੀ ਹੀ ਆਤਮਿਕ ਆਨੰਦ ਅਤੇ ਤ੍ਰਿਪਤੀ ਦਾ ਸਾਧਨ ਮੰਨੀ ਗਈ ਹੈ। ਅਜਿਹੀ ਕਿਰਤ ਕਮਾਈ ਨੂੰ ਸੁਖੀ ਜੀਵਨ ਦਾ ਆਧਾਰ ਮੰਨਿਆ ਗਿਆ ਹੈ। ਮਿਹਨਤ ਦੀ ਕਮਾਈ ਵਿੱਚ ਜੋ ਸੁੱਖ ਅਤੇ ਸੰਤੁਸ਼ਟੀ ਮਿਲਦੀ ਹੈ, ਉਹ ਬੇਈਮਾਨਾਂ ਤੇ ਅਰਬਾਂ ਖਰਬਾਂ ਰੁਪਇਆਂ ਨਾਲ ਵੀ ਹਾਸਲ ਨਹੀਂ ਕੀਤੀ ਜਾ ਸਕਦੀ। ਅੱਜ ਦੇ ਹਾਲਾਤਾਂ ਵੱਲ ਝਾਤੀ ਮਾਰੀਏ ਤਾਂ ਪਤਾ ਲੱਗਦਾ ਹੈ ਕਿ ਬਹੁਤੇ ਲੋਕ ਤਾਂ ਰੂਹਾਨੀ ਸਿੱਖਿਆ ਦੇ ਉਲਟ ਚੱਲਦੇ ਹੋਏ ਠੱਗੀ, ਬੇਈਮਾਨੀ, ਰਿਸ਼ਵਤਖੋਰੀ, ਭ੍ਰਿਸ਼ਟਾਚਾਰ, ਲੁੱਟਮਾਰ ਅਤੇ ਹੋਰ ਗਲਤ ਤਰੀਕਿਆਂ ਨਾਲ ਧਨ ਕਮਾਉਣ 'ਚ ਲੱਗੇ ਹਨ। ਅਜਿਹੀ ਕਿਰਤ ਨਾਲ ਸੁੱਖ ਸਹੂਲਤਾਂ ਦੇ ਅਨੇਕਾਂ ਸਾਧਨ ਤਾਂ ਖਰੀਦੇ ਜਾ ਸਕਦੇ ਹਨ, ਪਰ ਠੱਗੀ ਬੇਈਮਾਨੀ ਦੀ ਕਿਰਤ ਕਮਾਈ ਨਾਲ ਆਤਮਿਕ ਸੁੱਖ, ਸ਼ਾਂਤੀ ਅਤੇ ਪਵਿੱਤਰਤਾ ਹਾਸਲ ਨਹੀਂ ਹੁੰਦੀ। ਬੇਈਮਾਨੀ ਨਾਲ ਕਮਾਇਆ ਧਨ ਜਾਂ ਚੋਰੀ ਨਾਲ ਇਕੱਠਾ ਕੀਤਾ ਧਨ ਜਾਂ ਕਿਸੇ ਦਾ ਹੱਕ ਮਾਰ ਕੇ ਬਚਾਇਆ ਧਨ ਮਨੁੱਖ ਦੀ ਬੁੱਧੀ ਖਰਾਬ ਕਰਦਾ ਹੈ। ਇਸ ਧਨ ਨਾਲ ਕਿਸੇ ਨੂੰ ਲਾਭ ਨਹੀਂ ਹੁੰਦਾ, ਨਾ ਹੀ ਕੋਈ ਸਫਲਤਾ ਮਿਲਦੀ ਹੈ, ਨਾ ਹੀ ਨੀਤ ਭਰਦੀ ਹੈ। ਐਸੀ ਮਾਇਆ ਨਾਲ ਮਨੁੱਖ ਪਰੇਸ਼ਾਨ ਹੀ ਰਹਿੰਦਾ ਹੈ। ਸਰੀਰਕ ਜਾਂ ਮਾਨਸਿਕ ਕੋਈ ਸੁੱਖ ਨਸੀਬ ਨਹੀਂ ਹੁੰਦਾ। ਬੱਚਿਆਂ ਦੀ ਵੀ ਇਸ ਧਨ ਨਾਲ ਕੀਤੀ ਪਰਵਰਿਸ਼ ਉਹਨਾਂ ਨੂੰ ਵਧਣ ਫੁੱਲਣ ਨਹੀਂ ਦਿੰਦੀ ਅਤੇ ਨਾ ਹੀ ਘਰ ਵਿੱਚ ਕੋਈ ਬਰਕਤ ਰਹਿੰਦੀ ਹੈ। ਸੁੱਖ ਚੈਨ, ਮਨ ਦੀ ਸ਼ਾਂਤੀ ਸਭ ਚਲਾ ਜਾਂਦਾ ਹੈ। ਇਸ ਲਈ ਇਸ ਤਰ੍ਹਾਂ ਦੀ ਮਾਇਆ ਨਾਲੋਂ ਤਾਂ ਸੱਚੀ ਕਿਰਤ ਦੀ ਥੋੜੀ ਕਮਾਈ ਹੀ ਚੰਗੀ ਹੈ, ਜਿਸ ਨਾਲ ਘਰ ਦੇ ਨਾਲ ਨਾਲ ਮਨ ਵਿੱਚ ਵੀ ਸੁੱਖ ਸ਼ਾਂਤੀ ਰਹਿੰਦੀ ਹੈ। ਇਨਸਾਨ ਅੰਦਰੋਂ ਖਿੜਿਆ ਰਹਿੰਦਾ ਹੈ, ਕਿਉਂਕਿ ਉਸ ਨੂੰ ਪਤਾ ਹੈ ਉਸਨੇ ਕੋਈ ਮਾੜਾ ਕੰਮ ਨਹੀਂ ਕੀਤਾ, ਕਿਸੇ ਨਾਲ ਧੋਖਾ ਨਹੀਂ ਕੀਤਾ। ਸੱਚੀ ਕਿਰਤ ਕਰਨ ਵਾਲਾ ਰੱਬ ਦੇ ਸ਼ੁਕਰਾਨੇ ਅੰਦਰ ਰਹਿੰਦਾ ਹੈ। ਸੱਚੀ ਕਿਰਤ ਪਰਮਾਰਥ ਦਾ ਰਸਤਾ ਵੀ ਖੋਲ੍ਹਦੀ ਹੈ। ਸੱਚੀ ਕਿਰਤ ਕਰਨ ਵਾਲੇ ਤੇ ਪਰਮਾਤਮਾ ਬਹੁਤ ਰੀਝਦਾ ਹੈ। ਸਾਡੀ ਅੱਜ ਦੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਾਖੀ ਸੱਚੀ ਕਿਰਤ ਕਰਨ ਦੀ ਹੀ ਸੇਧ ਦਿੰਦੀ ਹੈ ਕਿ ਸੱਚੀ ਕਿਰਤ ਕਰਨ ਵਾਲੇ ਉੱਤੇ ਪਰਮਾਤਮਾ ਕਿਸ ਤਰ੍ਹਾਂ ਖੁਸ਼ ਹੁੰਦਾ ਹੈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਮਰਦਾਨਾ ਜੀ ਅਤੇ ਭਾਈ ਬਾਲਾ ਜੀ ਦੇ ਨਾਲ ਸੰਸਾਰ ਨੂੰ ਤਾਰਦੇ ਹੋਏ ਜਾ ਰਹੇ ਸਨ ਅਤੇ ਰਸਤੇ ਵਿੱਚ ਇੱਕ ਡਿੱਗੀ ਵਾਲਾ ਮਿਲ ਗਿਆ।
ਉਹ ਸਰੀਰ ਡਿੱਗੀ ਤੇ ਸਮਾਨ ਵੇਚ ਰਿਹਾ ਸੀ। ਸਤਿਗੁਰੂ ਜੀ ਨੇ ਕਿਹਾ, ਮਰਦਾਨਿਆ, ਇਸ ਨੂੰ ਬੁਲਾ ਕੇ ਲਿਆ। ਕਈ ਲੋਕ ਪਿੰਡਾਂ ਵਿੱਚ ਡਿੱਗੀ ਲਗਾਉਂਦੇ ਹਨ, ਸੂਟ ਵੇਚਦੇ ਹਨ, ਕੰਬਲ ਵੇਚਦੇ ਹਨ। ਉਸ ਸਮੇਂ ਸਾਈਕਲ, ਸਕੂਟਰ ਤਾਂ ਹੁੰਦੇ ਹੀ ਨਹੀਂ ਸਨ ਅਤੇ ਲੋਕਾਂ ਨੇ ਮੋਢੇ ਤੇ ਹੀ ਸਾਰਾ ਸਾਧਨ ਬਣਾਇਆ ਹੁੰਦਾ ਸੀ। ਉਹ ਸਰੀਰ ਧਨੀਆ, ਜੀਰਾ, ਜਵੈਣ, ਮਸਾਲੇ, ਤੇਲ ਆਦਿਕ ਚੀਜ਼ਾਂ, ਜਿਹੜਾ ਸਮਾਨ ਘਰ ਦੀ ਰਸੋਈ ਵਿੱਚ ਵਰਤਿਆ ਜਾਂਦਾ ਹੈ, ਉਸ ਨੂੰ ਡਿੱਗੀ ਵਿੱਚ ਰੱਖ ਕੇ ਵੇਚਦਾ ਸੀ। ਉਸਨੇ ਘਰਾਂ ਦੇ ਅੱਗੇ ਜਾ ਕੇ ਆਵਾਜ਼ ਦੇਣੀ ਅਤੇ ਜਿਸ ਨੇ ਜਿੰਨੀ ਲੋੜ ਹੋਣੀ ਉਹ ਲੈ ਲੈਣਾ। ਭਾਈ ਮਰਦਾਨਾ ਜੀ ਉਸਦੇ ਕੋਲ ਗਏ ਅਤੇ ਕਹਿਣ ਲੱਗੇ ਕਿ ਤੁਹਾਨੂੰ ਗੁਰੂ ਨਾਨਕ ਮਹਾਰਾਜ ਨੇ ਬੁਲਾਇਆ ਹੈ। ਉਹ ਵਿਅਕਤੀ ਕਹਿਣ ਲੱਗਾ, ਤੂੰ ਕੌਣ ਹੈ? ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਦਾ ਡੋਮ ਹਾਂ। ਉਹ ਡਿੱਗੀ ਵਾਲਾ ਭਾਈ ਮਰਦਾਨਾ ਜੀ ਨਾਲ ਤੁਰ ਪਿਆ। ਸਤਿਗੁਰੂ ਜੀ ਦੇ ਕੋਲ ਇਹ ਦੋਵੇਂ ਆਏ ਅਤੇ ਮਹਾਰਾਜ ਨੇ ਬੜੇ ਪਿਆਰ ਨਾਲ ਡਿੱਗੀ ਵਾਲੇ ਨੂੰ ਪੁੱਛਿਆ, ਤੂੰ ਕੀ ਵੇਚਦਾ ਹੈ? ਡਿੱਗੀ ਵਾਲੇ ਨੇ ਜਵਾਬ ਦਿੱਤਾ, ਜੀ ਮਿਰਚਾਂ, ਮਸਾਲੇ, ਜਵੈਣ ਆਦਿਕ ਵੇਚਦਾ ਹਾਂ। ਭਾਈ ਮਰਦਾਨਾ ਜੀ ਸਤਿਗੁਰੂ ਜੀ ਨੂੰ ਕਹਿਣ ਲੱਗੇ ਕਿ ਸਾਰੀ ਸ੍ਰਿਸ਼ਟੀ ਤੁਹਾਡੇ ਦਰਸ਼ਨਾਂ ਨੂੰ ਲੋਚਦੀ ਹੈ, ਪਰ ਇਸ ਨੂੰ ਆਵਾਜ਼ ਮਾਰ ਕੇ ਤੁਸੀਂ ਖੁਦ ਦਰਸ਼ਨ ਦਿੱਤੇ ਹਨ ਅਤੇ ਇਸ ਨੂੰ ਆਵਾਜ਼ ਮਾਰ ਕੇ ਇੰਨੇ ਪ੍ਰੇਮ ਨਾਲ ਕਿਉਂ ਬੁਲਾਇਆ ਹੈ? ਇਸ ਉੱਪਰ ਇੰਨਾ ਕਿਉਂ ਤਰੁੱਠ ਪਏ ਹੋ? ਤਾਂ ਅੱਗੋਂ ਗੁਰੂ ਨਾਨਕ ਪਾਤਸ਼ਾਹ ਨੇ ਜਵਾਬ ਦਿੱਤਾ, ਇਸ ਨੂੰ ਆਵਾਜ਼ ਮਾਰ ਕੇ ਇਸ ਲਈ ਬਣਾਇਆ ਹੈ, ਸਮਾਂ ਦਿੱਤਾ ਹੈ, ਪਿਆਰ ਕਰ ਰਹੇ ਹਾਂ, ਕਿਉਂਕਿ ਇਸ ਦੀ ਕਿਰਤ ਸ਼ੁੱਧ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਮਰਦਾਨਿਆ, ਇਹ ਰੇਟ ਵੀ ਸਹੀ ਲਗਾਉਂਦਾ ਹੈ, ਤੋਲ ਵੀ ਸਹੀ ਰੱਖਦਾ ਹੈ ਅਤੇ ਸੌਦਾ ਵੀ ਸਹੀ ਰੱਖਦਾ ਹੈ। ਮਹਾਰਾਜ ਕਹਿਣ ਲੱਗੇ, ਜਿਸ ਦੀ ਕਿਰਤ ਸ਼ੁੱਧ ਹੋਵੇ ਉਹ ਮੈਨੂੰ ਬੜਾ ਪਿਆਰਾ ਲੱਗਦਾ ਹੈ। ਇਸ ਲਈ ਧਰਮ ਦੀ ਕਿਰਤ ਕਰਕੇ ਉਸ ਨੂੰ ਵੰਡ ਕੇ ਖਾਣਾ ਚਾਹੀਦਾ ਹੈ। ਧਰਮ ਕਿਰਤ ਕਰ ਜੋ ਦਰਬ ਕਮਾਵੈ, ਵੰਡ ਅਥੀਬਨ ਕੋ ਪੁੰਨ ਖਾਵੈ। ਮਹਾਰਾਜ ਜੀ ਨੇ ਪਹਿਲਾਂ ਜਵਾਬ ਦਿੱਤਾ, ਮਰਦਾਨਿਆ, ਕਿਰਤ ਦਾ ਤਵੱਲਕ ਕੇਵਲ ਰੋਟੀ ਨਾਲ ਨਹੀਂ, ਕਿਰਤ ਦਾ ਤਵੱਲਕ ਧਰਮਰਾਜ ਦੇ ਲੇਖੇ ਨਾਲ ਵੀ ਹੁੰਦਾ ਹੈ। ਦੂਜਾ ਬਚਨ ਮਹਾਰਾਜ ਜੀ ਨੇ ਕੀਤਾ, ਕਿਰਤ ਦਾ ਤਵੱਲਕ ਰੋਟੀ ਨਾਲ ਨਹੀਂ, ਕਿਰਤ ਦਾ ਤਵੱਲਕ ਬੱਚਿਆਂ ਦੀ ਬੁੱਧੀ ਨਾਲ ਵੀ ਹੈ। ਜਿਸ ਦੀ ਕਿਰਤ ਗਲਤ ਹੈ, ਉਸ ਦੇ ਬੱਚਿਆਂ ਦੀ ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਇੱਕ ਵਿਅਕਤੀ ਬਾਬਾ ਨੰਦ ਸਿੰਘ ਜੀ ਕੋਲ ਆਇਆ ਅਤੇ ਬਾਬਾ ਜੀ ਨੇ ਪੁੱਛਿਆ, ਤੇਰੀ ਕੀ ਕਿਰਤ ਹੈ? ਤਾਂ ਉਹ ਕਹਿਣ ਲੱਗਾ, ਮੈਂ ਕੱਪੜੇ ਦਾ ਕੰਮ ਕਰਦਾ ਹਾਂ। ਬਾਬਾ ਜੀ ਨੇ ਕਿਹਾ, ਇੱਕ ਗੱਲ ਦੱਸ, ਦੁਕਾਨ ਤੇ ਸੌਦਾ ਵੇਚਣ ਲੱਗਿਆ ਗਾਹਕਾਂ ਨਾਲ ਝੂਠ ਤਾਂ ਨਹੀਂ ਬੋਲਦਾ? ਤਾਂ ਉਹ ਵਿਅਕਤੀ ਕਹਿਣ ਲੱਗਾ ਕਿ ਝੂਠ ਦੇ ਬਿਨਾਂ ਵੀ ਕਦੀ ਕੋਈ ਦੁਕਾਨਦਾਰੀ ਚੱਲਦੀ ਹੈ? ਬਾਬਾ ਜੀ ਨੇ ਕਿਹਾ, ਅੱਜ ਤੋਂ ਇਹ ਤਿੰਨ ਬਚਨ ਮੇਰੇ ਪੱਲੇ ਬੰਨ੍ਹ ਲੈ, ਝੂਠ ਬੋਲਣਾ ਛੱਡ ਦੇ, ਕਮਾਈ ਤਿੰਨ ਪਰਸੈਂਟ ਹੀ ਕਰ ਅਤੇ ਤੀਸਰਾ ਰੇਟ ਇੱਕ ਹੀ ਰੱਖਣਾ ਹੈ। ਬਾਬਾ ਜੀ ਨੇ ਕਿਹਾ, ਜ਼ਿਆਦਾ ਨਹੀਂ ਤਾਂ ਇੱਕ ਮਹੀਨੇ ਵਾਸਤੇ ਇੰਜ ਕਰਕੇ ਤਾਂ ਦੇਖ। ਅਤੇ ਇੱਕ ਮਹੀਨੇ ਬਾਅਦ ਜਦੋਂ ਉਹ ਬਾਬਾ ਜੀ ਨੂੰ ਮੁੜ ਮਿਲਣ ਆਇਆ ਅਤੇ ਆ ਕੇ ਵਿਰਾਗ ਵਿੱਚ ਬੜਾ ਹੀ ਸ਼ੁਕਰਾਨੇ ਕਰਤਾ ਅਤੇ ਕਹਿਣ ਲੱਗਾ ਕਿ ਤੁਸੀਂ ਮੇਰੀ ਦੁਕਾਨਦਾਰੀ ਵਿੱਚੋਂ ਨਰਕ ਵਰਗਾ ਕੋਹੜ ਕੱਢ ਦਿੱਤਾ ਹੈ। ਹੁਣ ਮੈਨੂੰ ਗਾਹਕਾਂ ਨਾਲ ਸਿਰ ਖਪਾਈ ਵੀ ਨਹੀਂ ਕਰਨੀ ਪੈਂਦੀ, ਮੇਰਾ ਨੇਮ ਵੀ ਵੱਧ ਗਿਆ ਹੈ ਅਤੇ ਮੇਰਾ ਕੰਮ ਵੀ ਅੱਗੇ ਨਾਲੋਂ ਬਹੁਤ ਜ਼ਿਆਦਾ ਵੱਧ ਗਿਆ ਹੈ। ਮੈਂ ਆਪ ਜੀ ਦੇ ਨਾਲ ਬਚਨ ਇੱਕ ਮਹੀਨੇ ਦਾ ਕੀਤਾ ਸੀ ਕਿ ਮੈਂ ਝੂਠ ਨਹੀਂ ਬੋਲਾਂਗਾ, ਪਰ ਹੁਣ ਆਪ ਜੀ ਅੱਗੇ ਇਹੀ ਬੇਨਤੀ ਹੈ, ਇਹ ਬਚਨ ਮੇਰੀ ਝੋਲੀ ਵਿੱਚ ਹਮੇਸ਼ਾ ਵਾਸਤੇ ਪਾ ਦਿਓ। ਅੱਗੇ ਤੋਂ ਮੇਰੇ ਬੱਚੇ ਵੀ ਇਹਨਾਂ ਬਚਨਾਂ ਤੇ ਹੀ ਚੱਲ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਣ। ਗਲਤ ਢੰਗਾਂ ਨਾਲ ਮਾਇਆ ਇਕੱਠੀ ਕੀਤੀ ਹੋਈ ਬੱਚਿਆਂ ਦੀ ਬੁੱਧੀ ਵੀ ਭ੍ਰਸ਼ਟ ਕਰ ਦਿੰਦੀ ਹੈ।
ਹਰ ਵਿਅਕਤੀ ਖਰਚ ਘੱਟ ਅਤੇ ਕਮਾਉਣਾ ਜ਼ਿਆਦਾ ਚਾਹੁੰਦਾ ਹੈ। ਇਸੇ ਲਾਲਚ ਕਾਰਨ ਕਈ ਗੁਣਾ ਮਹਿੰਗਾ ਸੌਦਾ ਵੇਚਦਾ ਹੈ ਅਤੇ ਕਈ ਵਾਰੀ ਲੋਕਾਂ ਨਾਲ ਜਵਾਬਦਾਰੀ ਕਰਨੀ ਪੈਂਦੀ ਹੈ ਅਤੇ ਫਿਰ ਮਾਨਸਿਕ ਪਰੇਸ਼ਾਨੀ ਵੀ ਉਠਾਉਣੀ ਪੈਂਦੀ ਹੈ। ਪਰ ਜੇਕਰ ਗੁਰੂ ਮਹਾਰਾਜ ਦੇ ਬਚਨਾਂ ਅਨੁਸਾਰ ਝੂਠ ਨਹੀਂ ਬੋਲਣਾ, ਘੱਟ ਨਹੀਂ ਤੋਲਣਾ ਅਤੇ ਜ਼ਿਆਦਾ ਕਮਾਈ ਦੇ ਲਾਲਚ ਕਾਰਨ ਕਈ ਗੁਣਾ ਮਹਿੰਗਾ ਸੌਦਾ ਨਹੀਂ ਵੇਚਣਾ ਅਤੇ ਕਮਾਈ ਦੇ ਨਾਲ-ਨਾਲ ਨਾਮ ਸਿਮਰਨ ਦੀ ਵੀ ਕਮਾਈ ਕਰਨੀ ਹੈ ਆਦਿਕ ਬਚਨਾਂ ਨੂੰ ਕਮਾ ਕੇ ਸੱਚੀ ਕਿਰਤ ਕੀਤੀ ਜਾਵੇ ਤਾਂ ਸਾਡੀਆਂ ਵੀ ਕਈ ਤਰ੍ਹਾਂ ਦੀਆਂ ਚਿੰਤਾਵਾਂ ਮਿਟ ਜਾਣਗੀਆਂ ਅਤੇ ਵਪਾਰ ਵੀ ਵਧੇਗਾ ਫੁੱਲੇਗਾ ਅਤੇ ਮਨ ਹਮੇਸ਼ਾ ਸ਼ਾਂਤ ਅਤੇ ਖੁਸ਼ਹਾਲ ਰਹੇਗਾ ਅਤੇ ਭਜਨ ਬੰਦਗੀ ਦਾ ਵੀ ਸਮਾਂ ਬਣੇਗਾ।
ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ, ਜਿਸ ਦਾ ਵਿਹਾਰ ਸ਼ੁੱਧ ਹੈ ਉਸ ਦਾ ਪਰਮਾਰਥ ਆਪੇ ਸੁਧਰ ਜਾਵੇਗਾ। ਗੁਰੂ ਸਾਹਿਬ ਅਤੇ ਮਹਾਂਪੁਰਖਾਂ ਦੀਆਂ ਸੜਕਾਂ ਤੋਂ ਪਤਾ ਲੱਗਦਾ ਹੈ ਕਿਰਤ ਦਾ ਪਰਮਾਰਥ ਨਾਲ ਕਿੰਨਾ ਵੱਡਾ ਤਾਅਲੁਕ ਹੈ। ਸੱਚੀ ਸੁਰਤੀ ਕਿਰਤ ਕਮਾਈ ਕਰਨ ਵਾਲਾ ਵਿਅਕਤੀ ਰੱਬ ਦੀ ਰਹਿਮਤ ਦਾ ਹੱਕਦਾਰ ਬਣ ਜਾਂਦਾ ਹੈ। ਅਜਿਹਾ ਵਿਅਕਤੀ ਸਬਰ, ਸੰਤੋਖ, ਦੀਨਤਾ ਅਤੇ ਨਿਮਰਤਾ ਦਾ ਧਾਰਨੀ ਵੀ ਬਣਦਾ ਹੈ। ਦਸਾਂ ਨਹੁੰਆਂ ਨਾਲ ਕੀਤੀ ਕਿਰਤ ਕਮਾਈ ਅਤੇ ਝੂਠ ਫਰੇਬ ਨਾਲ ਕੀਤੀ ਕਮਾਈ ਵਿੱਚੋਂ ਕਿਹੜੀ ਉੱਤਮ ਅਤੇ ਸੁਖਦਾਈ ਹੈ? ਇਸ ਦਾ ਨਿਤਾਰਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤਾ ਅਤੇ ਇਹੀ ਸੰਦੇਸ਼ ਦਿੱਤਾ ਕਿ ਮਿਹਨਤ ਨਾਲ ਕਮਾਈ ਰੋਜੀ ਰੋਟੀ ਹੀ ਤਨ ਮਨ ਲਈ ਸੁਖਦਾਈ ਹੁੰਦੀ ਹੈ। ਮਨੁੱਖ ਨੂੰ ਹਮੇਸ਼ਾ ਨੇਕੀ ਅਤੇ ਇਮਾਨਦਾਰੀ ਨਾਲ ਹੀ ਕਮਾਈ ਕਰਕੇ ਆਪਣੇ ਅਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਚਾਹੀਦਾ ਹੈ। ਜੋ ਲੋਕ ਬੇਈਮਾਨੀ ਨਾਲ ਧਨ ਇਕੱਠਾ ਕਰਦੇ ਹਨ, ਉਸ ਧਨ ਦਾ ਮਾੜਾ ਅਸਰ ਉਹਨਾਂ ਦੀ ਔਲਾਦ ਅਤੇ ਧਨ ਦੀ ਵਰਤੋਂ ਕਰਨ ਵਾਲੇ ਤੇ ਜ਼ਰੂਰ ਪੈਂਦਾ ਹੈ। ਮਾੜੀ ਕਮਾਈ ਵਿੱਚ ਬਰਕਤ ਨਹੀਂ ਹੁੰਦੀ, ਸੋ ਭਲਾ ਇਸੇ ਵਿੱਚ ਹੈ ਹੱਕ ਸੱਚ ਦੀ ਕਮਾਈ ਕੀਤੀ ਜਾਵੇ। ਧਰਮ ਕ੍ਰਿਤ ਕਰ ਜੋ ਦਰਬ ਕਮਾਵੈ, ਵੰਡ ਅਥੀਬਨ ਕੋ ਪੁੰਨ ਖਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।